ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਇਸ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਆਪਾਂ ਅੱਜ ਇੱਕ ਨਵੀਂ ਕਹਾਣੀ, ਉਮੀਦ ਹੈ ਤੁਹਾਨੂੰ ਪਸੰਦ ਆਵੇਗੀ। ਤਕਰੀਬਨ ਬਾਹਠ ਸਾਲ ਦੀ ਬੁੱਢੀ ਔਰਤ ਹਵਾਈ ਅੱਡੇ ਤੇ ਬਾਹਰ ਬੈਠੀ ਰੋ ਰਹੀ ਸੀ। ਉਸ ਨੂੰ ਰੋਂਦੀ ਦੇਖ ਕੇ ਇੱਕ ਆਟੋ ਵਾਲਾ ਉਸ ਕੋਲ ਆ ਕੇ ਪੁੱਛਣ ਲੱਗਿਆ ਕਿ ਮਾਤਾ ਜੀ, ਤੁਸੀਂ ਰੋ ਕਿਉਂ ਰਹੇ ਹੋ? ਤਾਂ ਬੁੱਢੀ ਔਰਤ ਜੋ ਉਸ ਨੂੰ ਗੱਲ ਦੱਸਦੀ ਹੈ, ਉਹ ਗੱਲ ਸੁਣ ਕੇ ਉਸ ਆਟੋ ਵਾਲੇ ਦੀਆਂ ਅੱਖਾਂ ਵਿੱਚ ਵੀ ਹੰਝੂ ਆ ਜਾਂਦੇ ਨੇ ਤੇ ਉਹ ਵੀ ਰੋਣ ਲੱਗ ਜਾਂਦਾ ਹੈ। ਦੋਸਤੋ, ਕੀ ਸੀ ਪੂਰੀ ਕਹਾਣੀ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਨਾ। ਇੱਕ ਪਿੰਡ ਵਿੱਚ ਹਰਬੰਸ ਕੌਰ ਨਾਂ ਦੀ ਇੱਕ ਔਰਤ ਰਹਿੰਦੀ ਸੀ। ਉਸ ਦੇ ਪਤੀ ਦੀ ਕੁਝ ਸਾਲ ਪਹਿਲਾਂ ਮੌਤ ਹੋ ਚੁੱਕੀ ਸੀ। ਉਸ ਦਾ ਇੱਕ ਮੁੰਡਾ ਸੀ ਜਿਹਦਾ ਨਾਂ ਜਸ਼ਨ ਸੀ। ਜਸ਼ਨ ਨੂੰ ਉਸ ਨੇ ਵਧੀਆ ਪੜ੍ਹਾਇਆ ਲਿਖਾਇਆ ਸੀ, ਕਿਉਂਕਿ ਹਰਬੰਸ ਕੌਰ ਦੇ ਕੋਲ ਜ਼ਮੀਨ ਦੀ ਕੋਈ ਕਮੀ ਨਹੀਂ ਸੀ। ਉਸ ਕੋਲ ਬਹੁਤ ਜ਼ਮੀਨ ਸੀ, ਉਸ ਦਾ ਘਰ ਵੀ ਬਹੁਤ ਵਧੀਆ ਸੀ ਤੇ ਉਸ ਨੇ ਘਰ ਵਿੱਚ ਬਹੁਤ ਸਾਰੇ ਕਮਰੇ ਬਣਾਏ ਹੋਏ ਸੀ, ਜਿਹੜੇ ਕਿ ਉਹ ਕਿਰਾਏ ਤੇ ਦੇ ਦਿੰਦੀ ਸੀ। ਤਾਂ ਕਰਕੇ ਉੱਥੇ ਕਈ ਕਿਰਾਏਦਾਰ ਵੀ ਰਹਿੰਦੇ ਸੀ। ਇਸ ਕੋ ਕਰਕੇ ਉਸ ਕੋਲ ਪੈਸਿਆਂ ਦੀ ਕੋਈ ਕਮੀ ਨਹੀਂ ਸੀ। ਉਹ ਆਪਣੇ ਬੱਚੇ ਨੂੰ ਵਧੀਆ ਸਕੂਲ ਵਿੱਚ ਪੜ੍ਹਾਉਂਦੀ ਹੈ। ਇਸ ਤਰ੍ਹਾਂ ਉਸ ਦਾ ਮੁੰਡਾ ਪੜ੍ਹ ਲਿਖ ਕੇ ਵੱਡਾ ਹੋ ਗਿਆ ਸੀ। ਵੱਡਾ ਹੋਣ ਤੋਂ ਬਾਅਦ ਉਹ ਆਪਣੀ ਮਾਂ ਨੂੰ ਕਹਿਣ ਲੱਗਿਆ ਕਿ ਬੀਬੀ, ਮੇਰਾ ਸੁਪਨਾ ਹੈ ਕਿ ਮੈਂ ਵਿਦੇਸ਼ ਜਾ ਕੇ ਕੰਮ ਕਰਾਂ, ਮੈਂ ਉੱਥੇ ਜਾ ਕੇ ਨੌਕਰੀ ਕਰਨਾ ਚਾਹੁੰਦਾ ਹਾਂ। ਤਾਂ ਫਿਰ ਉਸ ਦੀ ਮਾਂ ਕਹਿੰਦੀ ਹੈ ਕਿ ਬੱਚੇ, ਜੇ ਤੂੰ ਚਲਾ ਗਿਆ ਤਾਂ ਫਿਰ ਮੈਂ ਘਰ ਵਿੱਚ ਇਕੱਲੀ ਰਹਿ ਜਾਵਾਂਗੀ। ਤਾਂ ਉਹ ਕਹਿੰਦਾ ਕਿ ਬੀਬੀ, ਜਦੋਂ ਮੈਂ ਉੱਥੇ ਸੈੱਟ ਹੋ ਗਿਆ ਤਾਂ ਮੈਂ ਤੈਨੂੰ ਉੱਥੇ ਬੁਲਾ ਲਵਾਂਗਾ। ਉਸ ਤੋਂ ਬਾਅਦ ਜਸ਼ਨ ਪੜ੍ਹਾਈ ਕਰਨ ਲਈ ਵਿਦੇਸ਼ ਚਲਾ ਜਾਂਦਾ ਹੈ ਤੇ ਉੱਥੇ ਜਾ ਕੇ ਪੜ੍ਹਨਾ ਸ਼ੁਰੂ ਕਰ ਦਿੰਦਾ ਹੈ। ਕੁਝ ਸਾਲ ਤਾਂ ਜਸ਼ਨ ਆਪਣੀ ਬੀਬੀ ਨਾਲ ਵਧੀਆ ਗੱਲਬਾਤ ਕਰਦਾ, ਪਰ ਹੌਲੀ-ਹੌਲੀ ਉਹ ਹਰਬੰਸ ਕੌਰ ਨਾਲ ਗੱਲ ਕਰਨੀ ਘੱਟ ਕਰ ਦਿੰਦਾ ਹੈ, ਕਿਉਂਕਿ ਉਸਨੇ ਉੱਥੇ ਵਿਆਹ ਕਰਵਾ ਲਿਆ ਸੀ। ਉਹ ਆਪਣੇ ਪਰਿਵਾਰ ਨਾਲ ਬਿਜ਼ੀ ਹੋ ਗਿਆ ਸੀ ਤੇ ਉਸਦੇ ਇੱਕ ਬੱਚਾ ਵੀ ਹੋ ਗਿਆ ਸੀ। ਇਸ ਤਰ੍ਹਾਂ ਉਹ ਆਪਣੀ ਬੀਬੀ ਤੋਂ ਕੰਨੀ ਕਤਰਾਉਣ ਲੱਗਿਆ ਸੀ। ਹਰਬੰਸ ਕੌਰ ਜਦੋਂ ਵੀ ਫੋਨ ਕਰਦੀ ਸੀ, ਉਹ ਗੱਲ ਨਹੀਂ ਕਰਦਾ ਸੀ। ਰੋਜ਼ ਕੋਈ ਨਾ ਕੋਈ ਬਹਾਨਾ ਲਾ ਦਿੰਦਾ ਸੀ। ਇਹ ਸਭ ਵੇਖ ਕੇ ਉਹਦੀ ਬੀਬੀ ਨੂੰ ਬਹੁਤ ਜ਼ਿਆਦਾ ਦੁੱਖ ਹੁੰਦਾ ਸੀ। ਉਹ ਘਰ ਵਿੱਚ ਇਕੱਲੀ ਰਹਿ ਗਈ ਸੀ। ਉਸ ਕੋਲ ਪੈਸਿਆਂ ਦੀ ਕੋਈ ਵੀ ਕਮੀ ਨਹੀਂ ਸੀ, ਪਰ ਪਿਆਰ ਦੀ ਕਮੀ ਸੀ ਅਤੇ ਉਹ ਆਪਣੇ ਪੁੱਤ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਸੀ। ਇਸ ਕਰਕੇ ਉਸ ਦੇ ਦੁੱਖ 'ਚ ਉਹ ਰੋਂਦੀ ਰਹਿੰਦੀ ਸੀ, ਪਰ ਉਸ ਦੀ ਕੋਈ ਸੁਣਨ ਵਾਲਾ ਨਹੀਂ ਸੀ। ਉਸ ਨੇ ਦੋ ਕਮਰੇ ਕਿਰਾਏ 'ਤੇ ਦਿੱਤੇ ਹੋਏ ਸੀ। ਇੱਕ ਦਲਜੀਤ ਨਾਂ ਦਾ ਮੁੰਡਾ ਰਹਿੰਦਾ ਸੀ।
ਉਹਦੇ ਅੱਗੇ ਪਿੱਛੇ ਕੋਈ ਨਹੀਂ ਸੀ, ਤਾਂ ਕਰਕੇ ਉਹ ਹਰਬੰਸ ਕੌਰ ਨੂੰ ਸੰਭਾਲਦਾ ਸੀ ਤੇ ਉਸ ਦੀ ਸੇਵਾ ਵੀ ਕਰਦਾ ਸੀ ਤੇ ਦਲਜੀਤ ਦੀ ਮਦਦ ਹਰਬੰਸ ਕੌਰ ਕਰ ਦਿੰਦੀ ਸੀ। ਉਹ ਵੀ ਉਸ ਨੂੰ ਆਪਣੇ ਪੁੱਤ ਵਾਂਗ ਸਮਝਦੀ ਸੀ। ਇਸ ਤਰ੍ਹਾਂ ਉਹਨਾਂ ਦੇ ਦਿਨ ਲੰਘ ਰਹੇ ਸੀ, ਪਰ ਇੱਕ ਦਿਨ ਉਸ ਦੇ ਮੁੰਡੇ ਜਸ਼ਨ ਦਾ ਫੋਨ ਆਇਆ ਅਤੇ ਉਹ ਕਹਿਣ ਲੱਗਿਆ ਕਿ ਬੀਬੀ, ਮੈਂ ਤੁਹਾਡੇ ਕੋਲ ਆ ਰਿਹਾ ਹਾਂ। ਇਹ ਸੁਣ ਕੇ ਹਰਬੰਸ ਕੌਰ ਬਹੁਤ ਜ਼ਿਆਦਾ ਖੁਸ਼ ਹੁੰਦੀ ਹੈ ਤੇ ਜਿਸ ਦਿਨ ਉਸਨੇ ਆਉਣਾ ਸੀ, ਉਸ ਦਿਨ ਉਹ ਵੱਖ-ਵੱਖ ਤਰ੍ਹਾਂ ਦੀਆਂ ਚੀਜ਼ਾਂ ਖਾਣ ਲਈ ਬਣਾਉਂਦੀ ਹੈ ਅਤੇ ਘਰ ਨੂੰ ਸਜਾਉਂਦੀ ਹੈ। ਆਪਣੇ ਪੁੱਤਰ ਦੇ ਆਉਣ ਦੀ ਉਸ ਨੂੰ ਬਹੁਤ ਖੁਸ਼ੀ ਹੈ। ਉਸ ਦਾ ਪੁੱਤ ਆਉਂਦਾ ਹੈ ਤੇ ਆ ਕੇ ਆਪਣੀ ਬੀਬੀ ਨੂੰ ਮਿਲਦਾ ਹੈ ਅਤੇ ਕਈ ਦਿਨ ਆਪਣੀ ਬੀਬੀ ਨਾਲ ਰਹਿੰਦਾ ਹੈ। ਜਦੋਂ ਉਸ ਨੂੰ ਆਏ ਨੂੰ ਦੋ ਕੁ ਹਫ਼ਤੇ ਹੋ ਜਾਂਦੇ ਨੇ ਤਾਂ ਆਪਣੀ ਬੀਬੀ ਨੂੰ ਕਹਿੰਦਾ ਹੈ ਕਿ ਮਾਂ, ਹੁਣ ਮੈਂ ਤੈਨੂੰ ਆਪਣੇ ਨਾਲ ਲਿਜਾਣ ਵਾਸਤੇ ਆਇਆ ਹਾਂ, ਇਸ ਕਰਕੇ ਇੱਥੇ ਜਿੰਨੀ ਵੀ ਜ਼ਮੀਨ ਜਾਇਦਾਦ ਹੈ ਸਭ ਵੇਚ ਦੇ ਤੇ ਤੂੰ ਹੁਣ ਉੱਥੇ ਮੇਰੇ ਨਾਲ ਰਹੇਂਗੀ। ਉਸ ਦੀ ਮਾਂ ਕਹਿੰਦੀ ਹੈ ਕਿ ਪੁੱਤ, ਆਪਾਂ ਇਸ ਨੂੰ ਕਿਰਾਏ 'ਤੇ ਦੇ ਦਿੰਦੇ ਹਾਂ ਤੇ ਖੇਤੀ ਵਾਸਤੇ ਬੰਦਾ ਛੱਡ ਦਿੰਦੇ ਹਾਂ, ਵੇਚਣ ਦੀ ਕੀ ਲੋੜ ਹੈ? ਪਰ ਉਹ ਕਹਿ ਦਿੰਦਾ ਹੈ ਕਿ ਬੀਬੀ, ਹੁਣ ਆਪਾਂ ਇੱਥੇ ਵਾਪਸ ਨਹੀਂ ਆਉਣਾ। ਤਾਂ ਫਿਰ ਉਹ ਆਪਣੀ ਮਾਂ ਨਾਲ ਮਿਲ ਕੇ ਸਾਰੀ ਜ਼ਮੀਨ ਜਾਇਦਾਦ ਵੇਚ ਦਿੰਦਾ ਹੈ ਅਤੇ ਉਹ ਘਰ ਵੀ ਵੇਚ ਦਿੰਦਾ ਹੈ। ਉਸ ਦੇ ਜੋ ਪੈਸੇ ਹੁੰਦੇ ਹਨ, ਉਹ ਸਾਰੇ ਆਪਣੇ ਖਾਤੇ ਵਿੱਚ ਪਵਾ ਲੈਂਦਾ ਹੈ। ਉਸ ਦੀ ਮਾਂ ਕੋਲ ਜਿਹੜੇ ਵੀ ਗਹਿਣੇ ਸੀ, ਉਹ ਵੀ ਸੁਨਿਆਰੇ ਕੋਲ ਵੇਚ ਦਿੰਦਾ ਹੈ ਅਤੇ ਆਪਣੀ ਮਾਂ ਨੂੰ ਕਹਿ ਦਿੰਦਾ ਕਿ ਜਹਾਜ਼ ਵਿੱਚ ਸੋਨਾ ਨਹੀਂ ਲਿਜਾ ਸਕਦੇ। ਕਿਸੇ ਤਰ੍ਹਾਂ ਜਿੰਨੇ ਵੀ ਪੈਸੇ ਹੋਏ ਸੀ, ਸਭ ਉਸਨੇ ਆਪਣੇ ਖਾਤੇ ਵਿੱਚ ਪਵਾ ਲਏ ਸੀ। ਉਸ ਤੋਂ ਬਾਅਦ ਉਹ ਆਪਣੀ ਮਾਂ ਨੂੰ ਕਹਿੰਦਾ ਹੈ ਕਿ ਬੀਬੀ, ਤੂੰ ਪੈਕਿੰਗ ਕਰ ਲੈ, ਮੈਂ ਦੋ ਟਿਕਟਾਂ ਬੁੱਕ ਕਰ ਲਈਆਂ ਤੇ ਆਪਣੀ ਅਗਲੇ ਹਫ਼ਤੇ ਫਲਾਈਟ ਹੈ। ਜਿਹੜੇ ਦਿਨ ਫਲਾਈਟ ਹੁੰਦੀ ਹੈ, ਉਹ ਦਿਨ ਵੀ ਆ ਜਾਂਦਾ ਹੈ। ਉਹ ਆਪਣੀ ਮਾਂ ਨੂੰ ਲੈ ਕੇ ਏਅਰਪੋਰਟ 'ਤੇ ਜਾਂਦਾ ਹੈ ਤੇ ਉੱਥੇ ਜਾ ਕੇ ਆਪਣੀ ਮਾਂ ਨੂੰ ਏਅਰਪੋਰਟ 'ਚ ਬਿਠਾ ਕੇ ਕਹਿੰਦਾ ਹੈ ਕਿ ਮੈਂ ਕਾਗਜ਼ੀ ਕਾਰਵਾਈ ਪੂਰੀ ਕਰ ਲਿਆਵਾਂ। ਤਾਂ ਕਰਕੇ ਉਹ ਅੰਦਰ ਚਲਾ ਜਾਂਦਾ ਹੈ ਅਤੇ ਉਸ ਤੋਂ ਬਾਅਦ ਉਸ ਦੀ ਮਾਂ ਉਹਦੀ ਉਡੀਕ ਕਰਦੀ ਰਹਿੰਦੀ ਹੈ। ਹੌਲੀ-ਹੌਲੀ ਇੰਤਜ਼ਾਰ ਵੱਧਦਾ ਜਾਂਦਾ। ਉਸ ਦੀ ਮਾਂ ਉਸ ਦੀ ਰਾਹ ਵੇਖਦੀ ਰਹਿੰਦੀ ਹੈ, ਪਰ ਉਹ ਨਹੀਂ ਆਉਂਦਾ। ਐਵੇਂ ਕਰਦੇ ਕਰਦੇ ਸ਼ਾਮ ਹੋ ਜਾਂਦੀ ਹੈ।
ਜਦੋਂ ਜਸ਼ਨ ਨਹੀਂ ਆਉਂਦਾ ਤਾਂ ਥੱਕ ਹਾਰ ਕੇ ਉਸ ਦੀ ਮਾਂ ਬਾਹਰ ਆ ਜਾਂਦੀ ਹੈ ਤੇ ਬਾਹਰ ਆ ਕੇ ਰੋਣ ਲੱਗ ਜਾਂਦੀ ਹੈ ਅਤੇ ਉਦੋਂ ਇੱਕ ਪੁਲਿਸ ਵਾਲਾ ਆਉਂਦਾ ਹੈ ਤੇ ਉਸ ਨੂੰ ਰੋਣ ਦਾ ਕਾਰਨ ਪੁੱਛਦਾ ਹੈ, ਤਾਂ ਉਹ ਪੁਲਿਸ ਵਾਲੇ ਨੂੰ ਦੱਸਦੀ ਹੈ ਕਿ ਮੇਰੇ ਪੁੱਤ ਦੇ ਨਾਲ ਮੈਂ ਵਿਦੇਸ਼ ਜਾਣਾ ਸੀ, ਪਰ ਉਹ ਅੰਦਰ ਕਾਗਜ਼ੀ ਕਾਰਵਾਈ ਪੂਰੀ ਕਰਨ ਵਾਸਤੇ ਗਿਆ ਸੀ ਅਤੇ ਹਾਲੇ ਤੱਕ ਵਾਪਸ ਨਹੀਂ ਆਇਆ। ਤਾਂ ਪੁਲਿਸ ਵਾਲਾ ਉਸ ਨੂੰ ਦੱਸਦਾ ਹੈ ਕਿ ਫਲਾਈਟ ਤਾਂ ਕਦੋਂ ਦੀ ਜਾ ਚੁੱਕੀ ਹੈ, ਤੁਸੀਂ ਹੁਣ ਇੱਥੇ ਇੰਤਜ਼ਾਰ ਨਾ ਕਰੋ, ਇੱਥੇ ਇਸ ਤਰ੍ਹਾਂ ਰੋਜ਼ਾਨਾ ਹੀ ਹੁੰਦਾ ਹੈ। ਬਹੁਤ ਸਾਰੇ ਪੁੱਤਰ ਆਪਣੇ ਮਾਂ-ਪਿਓ ਨੂੰ ਇੱਥੋਂ ਤੱਕ ਲੈ ਤਾਂ ਆਉਂਦੇ ਐ ਤੇ ਉਹਨਾਂ ਨੂੰ ਨਾਲ ਲਿਜਾਣ ਦਾ ਬਹਾਨਾ ਕਰਕੇ ਇੱਥੇ ਹੀ ਛੱਡ ਕੇ ਚਲੇ ਜਾਂਦੇ ਨੇ। ਇਹ ਗੱਲ ਸੁਣ ਕੇ ਹਰਬੰਸ ਕੌਰ ਨੂੰ ਬਹੁਤ ਜ਼ਿਆਦਾ ਦੁੱਖ ਹੁੰਦਾ ਹੈ ਅਤੇ ਉਹ ਉੱਥੇ ਬਹਿ ਕੇ ਜ਼ੋਰ-ਜ਼ੋਰ ਦੀ ਰੋਣ ਲੱਗ ਜਾਂਦੀ ਹੈ। ਉਸ ਤੋਂ ਬਾਅਦ ਆਟੋ ਵਾਲਾ ਆਉਂਦਾ ਹੈ ਤੇ ਉਸ ਨੂੰ ਰੋਣ ਦਾ ਕਾਰਨ ਪੁੱਛਦਾ ਹੈ, ਤਾਂ ਫਿਰ ਹਰਬੰਸ ਕੌਰ ਉਸ ਨੂੰ ਰੋਣ ਦਾ ਕਾਰਨ ਦੱਸਦੀ ਹੈ। ਜਦੋਂ ਹਰਬੰਸ ਕੌਰ ਆਪਣੀ ਕਹਾਣੀ ਦੱਸਦੀ ਹੈ ਤਾਂ ਸੁਣ ਕੇ ਉਸ ਨੂੰ ਵੀ ਬਹੁਤ ਜ਼ਿਆਦਾ ਦੁੱਖ ਹੁੰਦਾ ਹੈ ਅਤੇ ਉਸ ਦੀਆਂ ਅੱਖਾਂ ਵਿੱਚ ਵੀ ਹੰਝੂ ਆ ਜਾਂਦੇ ਨੇ। ਫਿਰ ਹਰਬੰਸ ਕੌਰ ਨੂੰ ਉਹ ਆਪਣੇ ਆਟੋ ਵਿੱਚ ਬਿਠਾ ਕੇ ਪੁੱਛਦਾ ਹੈ ਕਿ ਮਾਤਾ, ਹੁਣ ਤੈਨੂੰ ਮੈਂ ਕਿੱਥੇ ਛੱਡਾਂ? ਤਾਂ ਹਰਬੰਸ ਕੌਰ ਉਸ ਨੂੰ ਕਹਿੰਦੀ ਹੈ ਕਿ ਤੂੰ ਮੈਨੂੰ ਮੇਰੇ ਘਰ ਛੱਡ ਦੇ, ਉਹ ਘਰ ਬੇਸ਼ੱਕ ਮੈਂ ਵੇਚ ਦਿੱਤਾ ਹੈ, ਪਰ ਉੱਥੇ ਵੀ ਇੱਕ ਪੁੱਤਰ ਰਹਿੰਦਾ ਹੈ ਜੋ ਕਿ ਮੈਨੂੰ ਮਾਂ ਮੰਨਦਾ ਹੈ, ਮੈਂ ਉਹਦੇ ਕੋਲ ਜਾਣਾ ਹੈ। ਤਾਂ ਫਿਰ ਆਟੋ ਵਾਲਾ ਹਰਬੰਸ ਕੌਰ ਨੂੰ ਉਸ ਦੇ ਘਰ ਅੱਗੇ ਛੱਡ ਦਿੰਦਾ ਹੈ। ਹੁਣ ਉਹ ਆਪਣੇ ਘਰ ਅੱਗੇ ਆ ਗਈ ਸੀ, ਪਰ ਹੁਣ ਉਹ ਘਰ ਉਸ ਦਾ ਨਹੀਂ ਸੀ ਕਿਉਂਕਿ ਉਸਨੇ ਵੇਚ ਦਿੱਤਾ ਸੀ। ਹੁਣ ਦਰਵਾਜ਼ੇ ਬੰਦ ਹੋ ਚੁੱਕੇ ਸੀ ਕਿਉਂਕਿ ਉਸਨੇ ਰੂਲ ਬਣਾਇਆ ਹੋਇਆ ਸੀ ਕਿ ਨੌ ਵਜੇ ਤੋਂ ਬਾਅਦ ਕੋਈ ਗੇਟ ਨਹੀਂ ਖੁੱਲ੍ਹੇਗਾ। ਤਾਂ ਕਰਕੇ ਫਿਰ ਉਹ ਬਾਹਰ ਚਬੂਤਰੇ 'ਤੇ ਸੌਂ ਜਾਂਦੀ ਹੈ ਅਤੇ ਜਿਵੇਂ ਹੀ ਸਵੇਰ ਹੁੰਦੀ ਹੈ, ਉਸ ਦਾ ਮੁੰਡਾ, ਜਿਸ ਦਾ ਨਾਂ ਦਲਜੀਤ ਸੀ, ਉਹ ਆ ਕੇ ਜਿਵੇਂ ਹੀ ਉਸ ਨੂੰ ਵੇਖਦਾ ਹੈ ਤੇ ਹੈਰਾਨ ਰਹਿ ਜਾਂਦਾ ਹੈ। ਕਹਿਣ ਲੱਗਦਾ ਹੈ ਕਿ ਮਾਂ, ਤੂੰ ਇੱਥੇ, ਤੁਸੀਂ ਤਾਂ ਵਿਦੇਸ਼ ਜਾਣ ਵਾਲੇ ਸੀ। ਫਿਰ ਹਰਬੰਸ ਕੌਰ ਦਲਜੀਤ ਨੂੰ ਸਾਰੀ ਗੱਲ ਦੱਸਦੀ ਹੈ। ਫਿਰ ਦਲਜੀਤ ਕਹਿੰਦਾ ਹੈ ਕਿ ਮਾਂ, ਤੂੰ ਉਦਾਸ ਨਾ ਹੋ, ਮੈਂ ਤੇਰੇ ਨਾਲ ਹਾਂ, ਤੂੰ ਹੀ ਮੇਰੀ ਮਾਂ ਮੈਂ ਤੇਰੀ ਸੇਵਾ ਕਰਾਂਗਾ ਤੇ ਮੈਂ ਹੀ ਤੈਨੂੰ ਰੱਖਾਂਗਾ। ਉਸ ਤੋਂ ਬਾਅਦ ਦਲਜੀਤ ਉਸ ਨੂੰ ਆਪਣੇ ਕਮਰੇ ਵਿੱਚ ਲੈ ਕੇ ਚਲਾ ਜਾਂਦਾ ਹੈ ਤੇ ਦੋਵੇਂ ਮਾਂ ਪੁੱਤ ਉੱਥੇ ਰਹਿਣ ਲੱਗ ਜਾਂਦੇ ਨੇ। ਇਸ ਤਰ੍ਹਾਂ ਹਰਬੰਸ ਹਰਬੰਸ ਕੌਰ ਦਲਜੀਤ ਨਾਲ ਰਹਿਣ ਲੱਗੀ ਸੀ, ਪਰ ਉਹ ਸਾਰਾ ਦਿਨ ਵਿਹਲੀ ਬੋਰ ਹੁੰਦੀ ਰਹਿੰਦੀ ਸੀ। ਉਹਦੇ ਕੋਲੇ ਕੋਈ ਵੀ ਕੰਮ ਨਹੀਂ ਸੀ, ਤਾਂ ਕਰਕੇ ਉਹ ਦਲਜੀਤ ਨੂੰ ਕਹਿੰਦੀ ਹੈ ਕਿ ਮੈਂ ਕੋਈ ਛੋਟਾ ਮੋਟਾ ਕੰਮ ਸ਼ੁਰੂ ਕਰ ਲਵਾਂ, ਮੈਨੂੰ ਖਾਣਾ ਬਣਾਉਣਾ ਆਉਂਦਾ ਹੈ, ਮੈਂ ਚਾਹੁੰਦੀ ਹਾਂ ਕਿ ਮੈਂ ਇਹਦਾ ਕੰਮ ਕਰ ਲਵਾਂ। ਪਰ ਦਲਜੀਤ ਕਹਿ ਦਿੰਦਾ ਹੈ ਕਿ ਮਾਂ, ਤੂੰ ਇੱਦਾਂ ਨਾ ਕਰ, ਮੈਂ ਤੇਰੇ ਵਾਸਤੇ ਕਮਾ ਕੇ ਲਿਆਵਾਂਗਾ ਅਤੇ ਮੈਂ ਤੇਰੀ ਸੇਵਾ ਕਰਾਂਗਾ। ਪਰ ਹਰਬੰਸ ਕੌਰ ਜਦੋਂ ਥੋੜ੍ਹਾ ਜਿਹਾ ਪਿਆਰ ਨਾਲ ਦਲਜੀਤ ਨੂੰ ਸਮਝਾਉਂਦੀ ਹੈ ਤਾਂ ਦਲਜੀਤ ਮੰਨ ਜਾਂਦਾ ਹੈ। ਉਸ ਤੋਂ ਬਾਅਦ ਹਰਬੰਸ ਕੌਰ ਉੱਥੇ ਖਾਣਾ ਬਣਾਉਣਾ ਸ਼ੁਰੂ ਕਰ ਦਿੰਦੀ ਹੈ। ਇਸੇ ਤਰ੍ਹਾਂ ਉਸ ਘਰ ਵਿੱਚ ਕਿਰਾਏ 'ਤੇ ਰਹਿਣ ਵਾਲੇ ਬੱਚੇ ਹਰਬੰਸ ਕੌਰ ਦਾ ਬਣਿਆ ਖਾਣਾ ਖਾਣ ਲੱਗੇ। ਇਸੇ ਤਰ੍ਹਾਂ ਉਸ ਦਾ ਕੰਮ ਚੱਲ ਪੈਂਦਾ ਹੈ। ਹੌਲੀ ਹੌਲੀ ਉਸ ਦਾ ਕੰਮ ਵੱਧ ਜਾਂਦਾ ਹੈ ਅਤੇ ਉਹ ਇੱਕ ਵਧੀਆ ਦੁਕਾਨ ਕਿਰਾਏ 'ਤੇ ਲੈ ਕੇ ਉੱਥੇ ਕੁਝ ਬੰਦੇ ਰੱਖ ਲੈਂਦੀ ਹੈ। ਇਸ ਤਰ੍ਹਾਂ ਉਸਦਾ ਕੰਮ ਚੱਲਣ ਲੱਗਿਆ ਸੀ। ਜਦੋਂ ਉਸ ਕੋਲ ਬਹੁਤ ਸਾਰੇ ਪੈਸੇ ਇਕੱਠੇ ਹੋ ਜਾਂਦੇ ਹਨ ਤਾਂ ਉਹ ਘਰ ਦੀ ਕੀਮਤ ਦੇ ਕੇ ਉਸ ਘਰ ਨੂੰ ਵਾਪਸ ਖਰੀਦ ਲੈਂਦੀ ਹੈ। ਹੁਣ ਉਸ ਨੇ ਆਪਣੇ ਘਰ ਵਿੱਚ ਰੈਸਟੋਰੈਂਟ ਚਲਾਉਣਾ ਸ਼ੁਰੂ ਕਰ ਦਿੱਤਾ। ਹੁਣ ਉਸ ਨੇ ਕਈ ਬੰਦੇ ਵੀ ਕੰਮ ਲਈ ਰੱਖ ਲਏ ਸੀ ਤੇ ਉਸਦਾ ਸ਼ਹਿਰ ਵਿੱਚ ਬਹੁਤ ਨਾਂ ਹੋ ਗਿਆ ਸੀ। ਹਰਬੰਸ ਕੌਰ ਖਾਣਾ ਬਹੁਤ ਸਵਾਦ ਬਣਾਉਂਦੀ ਸੀ, ਉਸ ਦੀ ਰੈਸਪੀ ਬਹੁਤ ਵਧੀਆ ਸੀ। ਇਸੇ ਤਰ੍ਹਾਂ ਹਰਬੰਸ ਕੌਰ ਬਹੁਤ ਜ਼ਿਆਦਾ ਮਿਹਨਤ ਕਰ ਅਤੇ ਉਹ ਬਹੁਤ ਕਾਮਯਾਬ ਹੋ ਜਾਂਦੀ ਹੈ। ਹੁਣ ਉਸ ਕੋਲ ਪੈਸਿਆਂ ਦੀ ਕੋਈ ਕਮੀ ਨਹੀਂ ਸੀ, ਉਹ ਕਰੋੜਪਤੀ ਬਣ ਗਈ ਸੀ। ਇਸ ਤਰ੍ਹਾਂ ਲੋਕਾਂ ਨੂੰ ਜਦੋਂ ਉਸ ਨਾਲ ਬੀਤੀ ਕਹਾਣੀ ਪਤਾ ਲੱਗ ਹੈ ਕਿ ਬੁਢਾਪੇ ਦੀ ਉਮਰ ਵਿੱਚ ਇੱਕ ਔਰਤ ਨੇ ਇੰਨੀ ਕਾਮਯਾਬੀ ਹਾਸਲ ਕੀਤੀ ਹੈ ਅਤੇ ਆਪਣਾ ਵੱਡਾ ਬਿਜ਼ਨਸ ਖੜ੍ਹਾ ਕੀਤਾ ਹੈ, ਤਾਂ ਲੋਕ ਹੈਰਾਨ ਹੋ ਜਾਂਦੇ ਨੇ ਅਤੇ ਫਿਰ ਉਸਨੂੰ ਇੱਕ ਸੰਸਥਾ ਦੁਆਰਾ ਸਨਮਾਨਿਤ ਕੀਤਾ ਜਾਂਦਾ ਹੈ। ਉਸ ਨੂੰ ਸੰਸਥਾ ਵਿੱਚ ਬੁਲਾਇਆ ਜਾਂਦਾ ਹੈ ਅਤੇ ਉੱਥੇ ਜਾ ਕੇ ਹਰਬੰਸ ਕੌਰ ਸਟੇਜ 'ਤੇ ਚੜ੍ਹ ਕੇ ਆਪਣੀ ਸਾਰੀ ਕਹਾਣੀ ਦੱਸਦੀ ਹੈ, ਉਸ ਨਾਲ ਕਿਵੇਂ ਕਿਵੇਂ ਅਤੇ ਕਦੋਂ ਕਦੋਂ ਕੀ ਹੋਇਆ, ਅਤੇ ਨਾਲੇ ਉਹ ਆਪਣੇ ਮੂੰਹ ਬੋਲੇ ਪੁੱਤ ਦਲਜੀਤ ਨੂੰ ਵੀ ਕਹਿੰਦੀ ਹੈ ਕਿ ਉਹ ਬਹੁਤ ਵਧੀਆ ਮੁੰਡਾ ਹੈ ਅਤੇ ਉਹੀ ਮੇਰਾ ਅਸਲੀ ਪੁੱਤ ਹੈ। ਇਸ ਤੋਂ ਬਾਅਦ ਸੋਸ਼ਲ ਮੀਡੀਆ।
ਸਾਰੇ ਕਿਧਰੇ ਉਸ ਦੀ ਚਰਚਾ ਸੀ। ਅਖ਼ਬਾਰਾਂ 'ਚ ਵੀ ਉਸ ਦੀ ਫੋਟੋ ਛਪਦੀ ਹੈ। ਇਸ ਤਰ੍ਹਾਂ ਉਹਨਾਂ ਦੇ ਦਿਨ ਲੰਘ ਰਹੇ ਸੀ। ਇਸੇ ਤਰ੍ਹਾਂ ਉਸ ਦਾ ਅਸਲੀ ਪੁੱਤਰ ਜਸ਼ਨ ਇੱਕ ਦਿਨ ਉਸ ਕੋਲ ਆਉਂਦਾ ਹੈ ਤੇ ਜਿਵੇਂ ਹੀ ਹਰਬੰਸ ਕੌਰ ਉਸ ਨੂੰ ਦੇਖਦੀ ਹੈ ਤਾਂ ਉਹ ਇੱਕਦਮ ਹੈਰਾਨ ਰਹਿ ਜਾਂਦੀ ਹੈ ਅਤੇ ਜਸ਼ਨ ਆ ਕੇ ਉਸ ਦੇ ਪੈਰੀਂ ਪੈ ਜਾਂਦਾ ਹੈ। ਉਸ ਕੋਲ ਗਲਤੀ ਮੰਨਦਾ ਹੈ, ਕਹਿੰਦਾ ਹੈ, ਬੀਬੀ ਮੈਂ ਬਹੁਤ ਸ਼ਰਮਿੰਦਾ ਹਾਂ, ਤੂੰ ਮੈਨੂੰ ਮਾਫ਼ ਕਰ ਦੇ, ਮੈਂ ਤੇਰੇ ਨਾਲ ਬਹੁਤ ਗਲਤ ਕੀਤਾ ਹੈ, ਮੈਂ ਤੇਰੇ ਨਾਲ ਬਹੁਤ ਮਾੜੀ ਕੀਤੀ। ਪਰ ਉਸ ਦੀ ਮਾਂ ਕਹਿੰਦੀ ਹੈ ਕਿ ਤੂੰ ਮੇਰਾ ਪੁੱਤ ਨਹੀਂ ਹੈ, ਮੇਰਾ ਪੁੱਤ ਤਾਂ ਦਲਜੀਤ ਹੈ ਜਿਹੜਾ ਮੇਰੇ ਨਾਲ ਰਹਿੰਦਾ, ਤੂੰ ਇੱਥੋਂ ਚਲਾ ਜਾ ਤੇ ਮੈਨੂੰ ਕਦੇ ਵੀ ਆਪਣੀ ਸ਼ਕਲ ਨਾ ਦਿਖਾਈਂ। ਜਸ਼ਨ ਉੱਥੋਂ ਜਿਵੇਂ ਆਇਆ ਸੀ ਉਵੇਂ ਹੀ ਚਲਾ ਜਾਂਦਾ, ਕਿਉਂਕਿ ਦੋਸਤੋ, ਜਿਹੜਾ ਜਿਵੇਂ ਕਰਦਾ ਉਸ ਨਾਲ ਉੱਦਾਂ ਹੀ ਹੁੰਦਾ। ਜਸ਼ਨ ਜਦੋਂ ਆਪਣੀ ਮਾਂ ਨੂੰ ਛੱਡ ਕੇ ਵਿਦੇਸ਼ ਚਲਾ ਗਿਆ ਸੀ ਤਾਂ ਉੱਥੇ ਆਪਣੀ ਘਰਵਾਲੀ ਨਾਲ ਵਧੀਆ ਕੰਮ ਕਰਦਾ ਸੀ, ਪਰ ਉਸਨੂੰ ਪੈਸਿਆਂ ਦਾ ਲਾਲਚ ਬਹੁਤ ਸੀ ਤੇ ਜਿਹੜੀ ਕੰਪਨੀ 'ਚ ਉਹ ਕੰਮ ਕਰਦਾ ਸੀ ਉਹਦੇ ਵਿੱਚ ਥੋੜ੍ਹੀ ਜਿਹੀ ਹੇਰਾਫੇਰੀ ਕਰ ਦਿੰਦਾ, ਤਾਂ ਕਰਕੇ ਉਸ 'ਤੇ ਇੱਕ ਕੇਸ ਪੈ ਜਾਂਦਾ ਹੈ। ਕੇਸ ਹੋਣ ਤੋਂ ਬਾਅਦ ਉਸ ਨੂੰ ਜੇਲ੍ਹ ਹੋ ਜਾਂਦੀ ਹੈ। ਜਿਵੇਂ ਉਹ ਜੇਲ੍ਹ ਤੋਂ ਛੁੱਟਦਾ ਹੈ ਤੇ ਉੱਥੋਂ ਦੀ ਸਰਕਾਰ ਉਸ ਨੂੰ ਡਿਪੋਰਟ ਕਰਕੇ ਇੰਡੀਆ ਭੇਜ ਦਿੰਦੀ ਹੈ। ਇੰਡੀਆ ਆ ਕੇ ਇੱਥੇ ਉਹ ਆਪਣੀ ਘਰਵਾਲੀ ਨਾਲ ਰਹਿਣ ਲੱਗ ਜਾਂਦਾ ਹੈ ਤੇ ਬਹੁਤ ਹੀ ਔਖਾ ਟਾਈਮ ਪਾਸ ਕਰ ਰਿਹਾ ਸੀ, ਕਿਉਂਕਿ ਵਿਦੇਸ਼ ਵਿੱਚ ਉਸ ਨੂੰ ਪੈਸਿਆਂ ਦੀ ਕੋਈ ਕਮੀ ਨਹੀਂ ਸੀ। ਉਸ ਦੀ ਮਾਂ ਦੇ ਪੈਸੇ ਵੀ ਉਸ ਕੋਲ ਬਹੁਤ ਸੀ, ਤਾਂ ਕਰਕੇ ਉੱਥੇ ਐਸ਼ ਕਰਦਾ ਸੀ। ਹੁਣ ਉਹ ਸਾਰੇ ਪੈਸੇ ਖਰਚ ਹੋ ਚੁੱਕੇ ਸੀ। ਹੁਣ ਉਸ ਨੂੰ ਆਪ ਨੂੰ ਮਿਹਨਤ ਕਰਨੀ ਪੈ ਰਹੀ ਸੀ, ਤਾਂ ਕਰਕੇ ਉਹ ਬਹੁਤ ਤੰਗ ਹੋ ਗਿਆ ਸੀ। ਜਿਵੇਂ ਉਸਨੇ ਇੱਕ ਦਿਨ ਅਖਬਾਰ ਵਿੱਚ ਆਪਣੀ ਬੀਬੀ ਦੀ ਫੋਟੋ ਦੇਖੀ ਤੇ ਉਹ ਫੋਟੋ ਵੇਖ ਕੇ ਹੈਰਾਨ ਰਹਿ ਗਿਆ। ਉਸ ਨੂੰ ਬਹੁਤ ਜ਼ਿਆਦਾ ਪਛਤਾਵਾ ਵੀ ਹੋਇਆ ਕਿ ਉਸਨੇ ਆਪਣੀ ਮਾਂ ਨਾਲ ਇੰਨੀ ਮਾੜੀ ਕੀਤੀ, ਤਾਂ ਕਰਕੇ ਉਹ ਹਰਬੰਸ ਕੋਲ ਕੋ ਮਾਫੀ ਮੰਗਣ ਆ ਜਾਂਦਾ ਹੈ, ਪਰ ਉਸ ਦੀ ਮਾਂ ਉਸ ਨੂੰ ਮੂੰਹ ਨਹੀਂ ਲਾਉਂਦੀ ਤੇ ਉਸ ਨੂੰ ਉੱਥੋਂ ਬਾਹਰ ਕੱਢ ਦਿੰਦੀ ਹੈ। ਇਸੇ ਤਰ੍ਹਾਂ ਹਰਬੰਸ ਕੌਰ ਵਸੀਅਤ ਕਰਦੀ ਹੈ ਕਿ ਉਸ ਦੀ ਜਿੰਨੀ ਵੀ ਜਾਇਦਾਦ ਹੈ ਉਸ ਦਾ ਮਾਲਕ ਦਲਜੀਤ ਹੋਵੇਗਾ, ਤਾਂ ਦਲਜੀਤ ਬਹੁਤ ਮਨ੍ਹਾ ਕਰਦਾ ਹੈ।
ਪਰ ਹਰਬੰਸ ਕੌਰ ਨਹੀਂ ਮੰਨਦੀ। ਉਹ ਉਸਨੂੰ ਹੀ ਆਪਣਾ ਅਸਲੀ ਪੁੱਤ ਮੰਨਦੀ ਸੀ, ਤਾਂ ਕਰਕੇ ਉਸਨੇ ਆਪਣੀ ਸਾਰੀ ਜਾਇਦਾਦ ਉਸਨੂੰ ਦੇ ਦਿੱਤੀ ਸੀ। ਹੁਣ ਉਸਨੂੰ ਕੋਈ ਡਰ ਨਹੀਂ ਸੀ ਕਿ ਉਸ ਕੋਲ ਪ੍ਰਾਪਰਟੀ ਨਹੀਂ ਰਹੀ। ਉਸਨੂੰ ਇਹ ਨਹੀਂ ਸੀ ਲੱਗਦਾ ਕਿ ਦਲਜੀਤ ਨੇ ਉਸਦੀ ਸੇਵਾ ਨਹੀਂ ਕਰਨੀ, ਕਿਉਂਕਿ ਉਸ ਕੋਲ ਜਦੋਂ ਕੁਝ ਵੀ ਨਹੀਂ ਸੀ ਤਾਂ ਉਦੋਂ ਵੀ ਦਲਜੀਤ ਨੇ ਸੇਵਾ ਕੀਤੀ ਸੀ ਤੇ ਉਹਦੇ ਕੋਲ ਜਦੋਂ ਸਭ ਕੁਝ ਸੀ ਉਦੋਂ ਵੀ ਦਲਜੀਤ ਸੇਵਾ ਕਰਦਾ ਸੀ। ਉਹ ਸੋਚਦੀ ਸੀ ਕਿ ਪੁੱਤ ਹੋਵੇ ਤਾਂ ਦਲਜੀਤ ਵਰਗਾ ਹੋਵੇ, ਨਹੀਂ ਤਾਂ ਨਾ ਹੋਵੇ। ਤਾਂ ਦੋਸਤੋ, ਇਹ ਕਹਾਣੀ ਦੱਸਣ ਦਾ ਮਕਸਦ ਕਿਸੇ ਨੂੰ ਦੁਖੀ ਜਾਂ ਪਰੇਸ਼ਾਨ ਕਰਨਾ ਨਹੀਂ ਹੈ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਅਸੀਂ ਜਿੱਦਾਂ ਦਾ ਕਰਦੇ ਹਾਂ, ਸਾਡੇ ਅੱਗੇ ਉੱਦਾਂ ਦਾ ਹੀ ਆਉਂਦਾ ਹੈ। ਜੇ ਅਸੀਂ ਕਿਸੇ ਦਾ ਮਾੜਾ ਕਰਾਂਗੇ ਤਾਂ ਸਾਡਾ ਮਾੜਾ ਜ਼ਰੂਰ ਹੋਵੇਗਾ ਤੇ ਜੇ ਅਸੀਂ ਕਿਸੇ ਦਾ ਭਲਾ ਕਰਾਂਗੇ ਤਾਂ ਸਾਡਾ ਵੀ ਭਲਾ ਰੱਬ ਕਰੇਗਾ। ਹਾਂਜੀ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਕੀ ਨੇ ਤੁਹਾਡੇ ਇਸ ਕਹਾਣੀ ਨੂੰ ਲੈ ਕੇ ਵਿਚਾਰ, ਜ਼ਰੂਰ ਦੱਸਣਾ।